ਜ਼ਿੰਦਗੀ ਦੇ ਵਿੱਚ ਜਿੱਥੇ ਪੈਸਾ ਕਮਾਉਣਾ, ਕੰਮ ਕਰਨਾ ਜ਼ਰੂਰੀ ਆ, ਉਸ ਦੇ ਨਾਲ ਨਾਲ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣਾ ਤੇ ਪਰਿਵਾਰ ਦੀਆਂ ਜ਼ਰੂਰਤਾਂ ਨੇ ਜੋ ਉਹ ਪੂਰੀਆਂ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਬੰਦਾ ਕੰਮ ਦੇ ਸਿਲਸਿਲੇ ਦੇ ਵਿੱਚ, ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਆਪਣੇ ਪਰਿਵਾਰ ਨੂੰ ਭੁੱਲ ਬੈਠਦਾ ਹੈ, ਓਨਾ ਸਮਾਂ ਪਰਿਵਾਰ ਨੂੰ ਨਹੀਂ ਦਿੰਦਾ ਤੇ ਫਿਰ ਜੋ ਉਸ ਦਾ ਨਤੀਜਾ ਨਿਕਲਦਾ ਹੈ, ਸ਼ਾਇਦ ਫਿਰ ਉਸ ਦੀ ਉਹ ਬੰਦੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦਾ ਜੋ ਆਪਣੇ ਪਰਿਵਾਰ ਨੂੰ ਘੱਟ ਸਮਾਂ ਦਿੰਦਾ ਸੀ, ਕੰਮਕਾਰ ਦੇ ਸਿਲਸਿਲੇ ਦੇ ਵਿੱਚ, ਪੈਸੇ ਕਮਾਉਣ ਦੇ ਸਿਲਸਿਲੇ ਦੇ ਵਿੱਚ ਜ਼ਿਆਦਾ ਉਹ ਘਰੋਂ ਬਾਹਰ ਰਹਿੰਦਾ ਸੀ, ਉਸ ਨੇ ਆਪਣੇ ਪਰਿਵਾਰ ਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਫਿਰ ਉਸ ਦਾ ਨਤੀਜਾ ਬੜਾ ਭਿਆਨਕ ਨਿਕਲਿਆ, ਜਿਸ ਕਾਰਨ ਤਿੰਨ ਮੌਤਾਂ ਹੋ ਜਾਂਦੀਆਂ ਨੇ ਤੇ ਕਈ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਛੱਤੀਸਗੜ੍ਹ ਦਾ ਜ਼ਿਲ੍ਹਾ ਬਲਰਾਮਪੁਰ, ਇਸ ਦਾ ਪਿੰਡ ਦਹੇਜਬਰ। ਗੱਲ ਹੈ 15 ਨਵੰਬਰ 2024 ਦੀ। ਇੱਕ ਕਿਸਾਨ ਜਿਸ ਦਾ ਨਾਂ ਰਾਮਨਾਥ ਹੁੰਦਾ ਹੈ, ਉਹ ਆਪਣੇ ਖੇਤ ਦੇ ਵਿੱਚ ਟਹਿਲ ਰਿਹਾ ਹੁੰਦਾ। ਟਹਿਲਦੇ ਟਹਿਲਦੇ ਉਸ ਦੀ ਨਿਗਾਹ ਪੈਂਦੀ ਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਨੇ ਇੱਕ ਇਨਸਾਨੀ ਖੋਪੜੀ ਦੇਖੀ। ਜਦੋਂ ਉਹ ਅੱਗੇ ਜਾਂਦਾ ਹੈ ਤਾਂ ਅੱਗੇ ਉਸ ਨੂੰ ਇੱਕ ਹੋਰ ਖੋਪੜੀ ਮਿਲਦੀ ਹੈ। ਇਹ ਦੇਖ ਕੇ ਤਾਂ ਉਸ ਦੇ ਹੋਸ਼ ਹੀ ਉੱਡ ਜਾਂਦੇ ਆ, ਪਰ ਅਜੇ ਗੱਲ ਸਿਰੇ ਨਹੀਂ ਲੱਗੀ ਸੀ। ਜਦੋਂ ਉਹ ਥੋੜ੍ਹਾ ਹੋਰ ਦੇਖਦਾ ਤਾਂ ਇੱਕ ਹੋਰ ਇਨਸਾਨੀ ਖੋਪੜੀ ਉਸ ਨੂੰ ਦਿਖਾਈ ਦਿੰਦੀ ਹੈ। ਉਹ ਰੌਲਾ ਪਾਉਂਦਾ ਹੈ, ਚੀਕਾਂ ਮਾਰਦਾ ਹੈ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਉਸ ਦੇ ਖੇਤ ਵਿੱਚ ਤਿੰਨ ਤਿੰਨ ਖੋਪੜੀਆਂ ਕਿੱਥੋਂ ਆਈਆਂ। ਹੁਣ ਜਦੋਂ ਰੌਲਾ ਪੈਂਦਾ ਤਾਂ ਪਿੰਡ ਦੇ ਲੋਕ, ਆਸੇ-ਪਾਸੇ ਦੇ ਲੋਕ ਉਸ ਖੇਤ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ। police ਉਸ ਸਾਰੀ ਜਗ੍ਹਾ ਨੂੰ ਘੇਰਾਬੰਦੀ ਕਰ ਲੈਂਦੀ ਹੈ। ਘੇਰਾਬੰਦੀ ਕਰਨ ਤੋਂ ਬਾਅਦ ਜਦੋਂ ਹੋਰ ਜਾਂਚ ਕੀਤੀ ਜਾਂਦੀ ਹੈ, ਤਲਾਸ਼ ਕੀਤੀ ਜਾਂਦੀ ਹੈ, ਤਾਂ ਪਤਾ ਲੱਗਦਾ ਕਿ ਇਹ ਤਿੰਨ ਖੋਪੜੀਆਂ ਦੇ ਨਾਲ ਨਾਲ ਇਹਨਾਂ ਤਿੰਨਾਂ ਦੇ ਜੋ ਸਰੀਰ ਸੀ, ਕੰਕਾਲ ਦੇ ਰੂਪ ਦੇ ਵਿੱਚ ਉਹੀ ਜਗ੍ਹਾ ਤੋਂ ਮਿਲਦੇ ਨੇ। ਹੁਣ police ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਤਿੰਨੇ ਜੋ ਸਰੀਰ ਨੇ ਇਹ ਕਿਸ ਦੇ ਨੇ, ਇਹ ਲਾਸ਼ਾਂ ਕੰਕਾਲ ਦੇ ਰੂਪ ਦੇ ਵਿੱਚ ਜੋ ਸੀ ਉਹ ਕਿਸ ਦੀਆਂ ਨੇ, ਕਿਸ ਨੇ ਇਹਨਾਂ ਦਾ ਕਤਲ ਕੀਤਾ ਤੇ ਕਿਉਂ ਕੀਤਾ। ਜਾਣੀ ਕਈ ਵੱਡੇ ਸਵਾਲ ਹੁਣ police ਦੇ ਸਾਹਮਣੇ ਸੀ।
police ਪੁੱਛਗਿੱਛ ਕਰਦੀ ਆ, ਜਾਂਚ ਪੜਤਾਲ ਕਰਦੀ ਆ, ਪਰ ਕਿਤੋਂ ਵੀ ਕੁਝ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਇਹ ਦੀ ਵੀਡੀਓ ਬਣਾ ਕੇ, ਵੀਡੀਓਗ੍ਰਾਫੀ ਕਰਕੇ ਉਸ ਨੂੰ ਵਾਇਰਲ ਕੀਤਾ ਜਾਂਦਾ ਹੈ ਤੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਨੇੜੇ ਤੇੜੇ ਦੇ ਥਾਣਿਆਂ ਦੇ ਵਿੱਚ ਸਭ ਕਿਤੇ ਇਤਲਾਹ ਦਿੱਤੀ ਜਾਂਦੀ ਹੈ ਕਿ ਕਿਤੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੋ। ਤੇ ਉਸ ਤੋਂ ਬਾਅਦ ਜੋ ਜ਼ਿਲ੍ਹੇ ਹੁੰਦੇ ਆ, ਆਸੇ-ਪਾਸੇ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਖਬਰ ਪਹੁੰਚਾਈ ਜਾਂਦੀ ਹੈ। ਇਹ ਜੋ ਕੰਕਾਲ ਦੇ ਰੂਪ ਦੇ ਵਿੱਚ ਲਾਸ਼ਾਂ ਮਿਲੀਆਂ ਸੀ, ਇਹ ਦੋ ਔਰਤਾਂ ਤੇ ਇੱਕ ਮਰਦ ਦੀ ਸੀ। ਤਾਂ ਹੁਣ ਜਦੋਂ police ਅਲੱਗ-ਅਲੱਗ ਥਾਣਿਆਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਗੱਲ ਪਹੁੰਚਾਉਂਦੀ ਆ ਕਿ ਕਿਸੇ ਥਾਣੇ ਦੇ ਵਿੱਚ ਕਿਤੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੋ। ਹੁਣ ਥਾਣਾ ਕੁਸਮੀ, ਜੋ ਕਿ ਇਸ ਜਗ੍ਹਾ ਤੋਂ 80 ਕਿਲੋਮੀਟਰ ਦੂਰ ਸੀ, ਉੱਥੋਂ ਦੀ police ਇੱਥੋਂ ਦੀ police ਦੇ ਨਾਲ ਰਾਬਤਾ ਕਾਇਮ ਕਰਦੀ ਆ, ਕਿਉਂਕਿ ਉੱਥੇ 4 ਅਕਤੂਬਰ 2024 ਨੂੰ ਇੱਕ ਬੰਦੇ ਜਿਸ ਦਾ ਨਾਂ ਸੂਰਜਦੇਵ ਸੀ, ਉਸ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ, ਜਿਸ ਵਿੱਚ ਉਸ ਨੇ ਦੱਸਿਆ ਸੀ ਕਿ ਮੇਰੀ ਘਰਵਾਲੀ ਕੁਸ਼ਲਿਆ ਠਾਕੁਰ, ਜੋ ਕਿ 40 ਸਾਲਾਂ ਦੀ ਸੀ, ਉਹ ਵੀ ਗਾਇਬ ਸੀ ਤੇ ਉਸ ਦੀ ਬੇਟੀ ਮੁਕਤਾਵਤੀ ਉਰਫ ਮੁਸਕਾਨ, ਜਿਸ ਦੀ ਉਮਰ 17 ਸਾਲਾਂ ਸੀ, ਉਹ ਵੀ ਗਾਇਬ ਸੀ ਤੇ ਉਸ ਦਾ ਬੇਟਾ ਮਿੰਟੂ ਠਾਕੁਰ, ਜੋ ਕਿ 6 ਸਾਲਾਂ ਸੀ, ਉਹ ਵੀ ਗਾਇਬ ਸੀ। ਜਾਣੀ ਹੁਣ ਜੋ ਕੁਸਮੀ ਥਾਣੇ ਦੀ police ਹੁੰਦੀ ਆ, ਉਹ ਇੱਥੋਂ ਦੀ police ਦੇ ਨਾਲ ਰਾਬਤਾ ਕਾਇਮ ਕਰਦੀ ਆ ਤੇ ਆਪਣੇ ਨਾਲ ਸੂਰਜਦੇਵ ਨੂੰ ਲਿਆ ਕੇ ਇਸ ਜਗ੍ਹਾ ਤੇ ਪਹੁੰਚਦੀ ਹੈ। ਤੇ ਜਦੋਂ ਹੁਣ ਸੂਰਜਦੇਵ ਇਹਨਾਂ ਕੰਕਾਲਾਂ ਨੂੰ ਦੇਖਦਾ ਤੇ ਇਹਨਾਂ ਦੇ ਕੱਪੜੇ ਵਗੈਰਾ ਦੇਖਦਾ ਤਾਂ ਸੂਰਜਦੇਵ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਉੱਚੀ ਉੱਚੀ ਰੋਣ ਲੱਗਦਾ, ਚੰਘਿਆੜਾਂ ਮਾਰਨ ਲੱਗਦਾ, ਕਿਉਂਕਿ ਇਹ ਜੋ ਤਿੰਨੇ ਲਾਸ਼ਾਂ ਸੀ, ਇਹਨਾਂ ਦੇ ਕੱਪੜਿਆਂ ਤੋਂ ਪਤਾ ਲੱਗ ਚੁੱਕਿਆ ਸੀ ਕਿ ਜੋ ਇਹ ਲਾਸ਼ਾਂ ਨੇ, ਇਹ ਸੂਰਜਦੇਵ ਦੇ ਪਰਿਵਾਰਕ ਮੈਂਬਰਾਂ ਦੀਆਂ ਹੀ ਨੇ, ਉਸ ਦੀ ਪਤਨੀ, ਬੇਟੀ ਅਤੇ ਬੇਟੇ ਦੀਆਂ ਨੇ। ਹੁਣ police ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹਨਾਂ ਦਾ ਕਤਲ ਕਿਸ ਨੇ ਕਰ ਦਿੱਤਾ, ਇਹ ਲਾਸ਼ਾਂ ਇੱਥੇ ਕਿਵੇਂ ਆ ਗਈਆਂ? ਜਾਣੀ ਕਈ ਸਵਾਲ police ਦੇ ਅੱਗੇ ਸੀ। ਜੋ ਸੂਰਜਦੇਵ ਹੁੰਦਾ, ਉਹ ਦੱਸਦਾ ਕਿ 26 ਸਤੰਬਰ 2024 ਨੂੰ ਇਹ ਜੋ ਤਿੰਨੇ ਸੀ, ਇਹ ਅਚਾਨਕ ਗਾਇਬ ਹੋ ਜਾਂਦੇ ਆ ਤੇ ਫਿਰ 4 ਅਕਤੂਬਰ 2024 ਨੂੰ ਜੋ ਸੂਰਜਦੇਵ ਹੁੰਦਾ, ਉਹ ਇਹਨਾਂ ਦੀ ਰਿਪੋਰਟ ਦਰਜ ਕਰਵਾਉਂਦਾ ਗੁੰਮਸ਼ੁਦਗੀ ਦੀ। police ਹੁਣ ਪੁੱਛਗਿੱਛ ਕਰਦੀ ਆ, ਛਾਣਬੀਣ ਕਰਦੀ ਆ। ਸਭ ਤੋਂ ਪਹਿਲਾਂ police ਕੁਸ਼ਲਿਆ ਠਾਕੁਰ ਦੇ ਫੋਨ ਦੀ CDR ਕਢਵਾਉਂਦੀ ਹੈ ਤੇ ਉਸ ਦੇ ਵਿੱਚ ਕਈ ਨੰਬਰ ਆਉਂਦੇ ਨੇ, ਪਰ ਨੰਬਰਾਂ ਦੇ ਵਿੱਚ ਇੱਕ ਜੋ ਨੰਬਰ ਹੁੰਦਾ, ਉਹ police ਨੂੰ ਸ਼ੱਕੀ ਦਿਖਾਈ ਦਿੰਦਾ ਹੈ। ਉਹ ਨੰਬਰ ਹੁੰਦਾ ਹੈ ਮੁਖਤਿਆਰ ਅੰਸਾਰੀ ਦਾ, ਜੋ ਕਿ ਝਾਰਖੰਡ ਦਾ ਰਹਿਣ ਵਾਲਾ ਸੀ ਤੇ ਤੰਤਰ ਮੰਤਰ ਕਰਦਾ ਸੀ। police ਹੁਣ ਇਸ ਦੀ ਤਲਾਸ਼ ਕਰਦੀ ਹੈ ਤੇ ਆਖਰ 19 ਨਵੰਬਰ 2024 ਨੂੰ ਜੋ ਮੁਖਤਿਆਰ ਅੰਸਾਰੀ ਹੁੰਦਾ, ਉਹ police ਦੇ ਹੱਥ ਚੜ੍ਹ ਜਾਂਦਾ ਹੈ। ਹੁਣ police ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਜੋ ਮੁਖਤਿਆਰ ਅੰਸਾਰੀ ਕਹਾਣੀ ਦੱਸਦਾ, ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ। ਉਹ ਦੱਸਦਾ ਹੈ ਕਿ ਜੋ ਕੌਸ਼ਲਿਆ ਠਾਕੁਰ ਸੀ, ਉਸ ਦਾ ਸੰਪਰਕ ਹੁੰਦਾ ਮੁਖਤਿਆਰ ਅੰਸਾਰੀ ਦੇ ਨਾਲ, ਕਿਉਂਕਿ ਇਹ ਤੰਤਰ ਮੰਤਰ ਦੇ ਵਿੱਚ ਵਿਸ਼ਵਾਸ ਕਰਦੀ ਸੀ। ਜੋ ਮੁਖਤਿਆਰ ਅੰਸਾਰੀ ਸੀ, ਉਹ ਤੰਤਰ ਮੰਤਰ ਕਰਦਾ ਸੀ। ਹੁਣ ਇਹਨਾਂ ਦਾ ਰਾਬਤਾ ਕਾਇਮ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਦੀ ਦੋਸਤੀ ਹੁੰਦੀ ਆ, ਦੋਸਤੀ ਤੋਂ ਬਾਅਦ ਪਿਆਰ ਹੁੰਦਾ, ਪਿਆਰ ਤੋਂ ਬਾਅਦ ਹੁਣ ਇਹ ਸੰਬੰਧ ਬਣਾਉਣ ਲੱਗ ਜਾਂਦੇ ਨੇ। ਸੂਰਜਦੇਵ ਜਦੋਂ ਘਰੋਂ ਬਾਹਰ ਹੁੰਦਾ ਤਾਂ ਜੋ ਮੁਖਤਿਆਰ ਅੰਸਾਰੀ ਹੁੰਦਾ, ਉਹ ਸੂਰਜਦੇਵ ਦੇ ਘਰ ਆਉਣ ਲੱਗ ਜਾਂਦਾ ਉਸ ਦੀ ਪਤਨੀ ਕੌਸ਼ਲਿਆ ਠਾਕੁਰ ਦੇ ਕੋਲ। ਜਾਣੀ ਸੂਰਜਦੇਵ ਦੇ ਹੁੰਦੇ ਹੋਏ ਵੀ ਜੋ ਮੁਖਤਿਆਰ ਅੰਸਾਰੀ ਸੀ, ਉਹ ਇਹਨਾਂ ਦੇ ਘਰ ਆ ਜਾਂਦਾ ਸੀ, ਪਰ ਸੂਰਜਦੇਵ ਸ਼ਾਇਦ ਇਸ ਗੱਲ ਦਾ ਵਿਰੋਧ ਨਹੀਂ ਕਰ ਸਕਿਆ। ਸੂਰਜਦੇਵ ਦੇ ਘਰ ਉਸ ਦੀ ਪਤਨੀ ਦੇ ਨਾਲ ਨਾਲ ਉਸ ਦੀ ਬੇਟੀ ਮੁਕਤਾਵਤੀ, ਜਿਸ ਨੂੰ ਮੁਸਕਾਨ ਕਹਿੰਦੇ ਸੀ, 17 ਸਾਲਾ ਉਹ ਵੀ ਸੀ ਤੇ 6 ਸਾਲਾ ਉਸ ਦਾ ਬੇਟਾ ਵੀ ਸੀ। ਹੁਣ ਇਹਨਾਂ ਦੇ ਸਬੰਧ ਬਣਦੇ ਨੇ। ਸਬੰਧ ਬਣਨ ਤੋਂ ਬਾਅਦ ਜੋ ਮੁਖਤਿਆਰ ਅੰਸਾਰੀ ਦਾ ਭਰਾ ਹੁੰਦਾ ਆਰਿਫ ਅੰਸਾਰੀ, ਉਹ ਇੱਥੇ ਹੀ ਠੇਕੇਦਾਰੀ ਦਾ ਕੰਮ ਕਰਦਾ ਹੁੰਦਾ। ਜਦੋਂ ਉਸ ਨੂੰ ਪਤਾ ਲੱਗਦਾ ਕਿ ਮੇਰਾ ਜੋ ਵੱਡਾ ਭਰਾ ਹੈਗਾ ਉਹ ਕੌਸ਼ਲਿਆ ਠਾਕੁਰ ਦੇ ਘਰੇ ਜਾਂਦਾ, ਤਾਂ ਆਰਿਫ ਅੰਸਾਰੀ ਦਾ ਵੀ ਇਹਨਾਂ ਦੇ ਘਰ ਆਉਣਾ ਜਾਣਾ ਹੋ ਜਾਂਦਾ ਹੈ। ਹੁਣ ਜੋ ਮੁਖਤਿਆਰ ਅੰਸਾਰੀ ਸੀ, ਉਹ ਕੌਸ਼ਲਿਆ ਠਾਕੁਰ ਦੇ ਨਾਲ ਸਬੰਧ ਬਣਾਉਂਦਾ, ਉਸ ਦੇ ਨਾਲ ਨਜਾਇਜ਼ ਸਬੰਧ ਬਣੇ ਹੁੰਦੇ ਨੇ। ਪਰ ਜੋ ਆਰਿਫ ਸੀ, ਉਹ ਕੌਸ਼ਲਿਆ ਠਾਕੁਰ ਦੀ ਬੇਟੀ ਮੁਸਕਾਨ ਦੇ ਨਾਲ ਅਟੈਚ ਹੋ ਜਾਂਦਾ, ਯਾਨੀ ਇਹਨਾਂ ਦਾ ਆਪਸ ਦੇ ਵਿੱਚ ਸਬੰਧ ਬਣ ਜਾਂਦਾ ਤੇ ਜੋ ਕੌਸ਼ਲਿਆ ਤੇ ਮੁਖਤਿਆਰ ਅੰਸਾਰੀ ਸੀ, ਉਹਨਾਂ ਦਾ ਆਪਸ ਦੇ ਵਿੱਚ ਸਬੰਧ ਬਣ ਜਾਂਦਾ। ਸ਼ਾਇਦ ਇਸ ਗੱਲ ਦੇ ਉੱਤੇ ਸੂਰਜ ਦੇਵ ਨੇ ਕਦੇ ਧਿਆਨ ਦਿੱਤਾ ਹੀ ਨਹੀਂ ਸੀ, ਇਸ ਕਰਕੇ ਇਹ ਜੋ ਕੰਮ ਸੀ ਚੱਲਦਾ ਰਹਿੰਦਾ ਹੈ। ਇਹ ਆਰਾਮ ਦੇ ਨਾਲ ਮੁਖਤਿਆਰ ਅੰਸਾਰੀ ਤੇ ਆਰਿਫ ਅੰਸਾਰੀ ਜੋ ਸੀ, ਇਹਨਾਂ ਦੇ ਘਰ ਆਉਂਦੇ ਸੀ ਤੇ ਇਹਨਾਂ ਨਾਲ ਸੰਬੰਧ ਬਣਾਉਂਦੇ ਸੀ। ਉਸ ਤੋਂ ਬਾਅਦ ਜੋ ਆਰਿਫ ਸੀ, ਉਹ ਠੇਕੇਦਾਰੀ ਦਾ ਕੰਮ ਕਰਦਾ ਸੀ। ਆਰਿਫ ਜਿੰਨੇ ਵੀ ਪੈਸੇ ਹੁੰਦੇ, ਉਹ ਸਾਰੇ ਪੈਸੇ ਹੁਣ ਮੁਸਕਾਨ ਦੇ ਉੱਤੇ ਲੁਟਾਉਣ ਲੱਗ ਗਿਆ ਸੀ, ਜਾਣੀ ਇਸ ਦੀਆਂ ਲੋੜਾਂ ਪੂਰੀਆਂ ਕਰਨ ਲੱਗ ਗਿਆ ਸੀ, ਨਵੀਂ ਤੋਂ ਨਵੀਂ ਚੀਜ਼ ਇਸ ਨੂੰ ਲਿਆ ਕੇ ਦੇਣ ਲੱਗ ਗਿਆ ਸੀ। ਪਰ ਜੋ ਆਰਿਫ ਅੰਸਾਰੀ ਦੇ ਮਾਤਾ ਪਿਤਾ ਸੀ, ਜੋ ਪਿੰਡ ਵਿੱਚ ਰਹਿੰਦੇ ਸੀ, ਉਹ ਬਿਮਾਰ ਰਹਿੰਦੇ ਸੀ, ਉਹਨਾਂ ਨੂੰ ਇਸ ਨੇ ਪੈਸੇ ਭੇਜਣੇ ਬੰਦ ਕਰ ਦਿੱਤੇ। ਇਸ ਗੱਲ ਕਾਰਨ ਹੁਣ ਮੁਖਤਿਆਰ ਅੰਸਾਰੀ ਤੇ ਆਰਿਫ ਦੇ ਵਿੱਚ ਝਗੜਾ ਹੁੰਦਾ ਹੈ। ਮੁਖਤਿਆਰ ਕਹਿੰਦਾ ਕਿ ਤੂੰ ਸਾਰੇ ਪੈਸੇ ਇਹਨਾਂ ਉੱਤੇ ਹੀ ਲੁਟਾ ਰਿਹਾ, ਤੂੰ ਮਾਤਾ ਪਿਤਾ ਲਈ ਵੀ ਕੁਛ ਛੱਡ, ਉਹਨਾਂ ਨੂੰ ਵੀ ਪੈਸੇ ਭੇਜ, ਉਹਨਾਂ ਦੀਆਂ ਵੀ ਲੋੜਾਂ ਨੇ, ਉਹ ਵੀ ਬਿਮਾਰ ਨੇ। ਪਰ ਜੋ ਆਰਿਫ ਹੁੰਦਾ, ਉਹ ਇਸ ਗੱਲ ਤੇ ਧਿਆਨ ਨਹੀਂ ਦਿੰਦਾ। ਮੁਖਤਿਆਰ ਤੇ ਆਰਿਫ ਦੇ ਵਿੱਚ ਇਸ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ।
ਤਾਂ ਹੁਣ 26 ਸਤੰਬਰ 2024 ਨੂੰ ਜੋ ਮੁਖਤਿਆਰ ਅੰਸਾਰੀ ਹੁੰਦਾ ਹੈ, ਉਹ ਆਉਂਦਾ ਕੌਸ਼ਲਿਆ ਠਾਕੁਰ ਦੇ ਘਰ ਤੇ ਇਸ ਨੂੰ ਕਹਿੰਦਾ ਕਿ ਆਪਾਂ ਬਲਰਾਮਪੁਰ ਘੁੰਮਣ ਜਾਣਾਗਾ। ਤਾਂ ਹੁਣ ਜੋ ਕੌਸ਼ਲਿਆ ਦੀ ਬੇਟੀ ਹੁੰਦੀ ਹੈ ਮੁਸਕਾਨ, ਉਹ ਮਿੰਟੂ ਠਾਕੁਰ, ਉਹ ਵੀ ਕਹਿੰਦੇ ਨੇ ਕਿ ਅਸੀਂ ਵੀ ਤੁਹਾਡੇ ਨਾਲ ਜਾਵਾਂਗੇ। ਹੁਣ ਇਹ ਤਿੰਨੋਂ ਜਾਣਿਆਂ ਨੂੰ ਲੈ ਕੇ ਜਦੋਂ ਬਲਰਾਮਪੁਰ ਵੱਲ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਆਰਿਫ ਅੰਸਾਰੀ ਮਿਲਦਾ। ਹੁਣ ਆਰਿਫ ਅੰਸਾਰੀ ਇਹਨਾਂ ਨੂੰ ਪੁੱਛਦਾ ਕਿ ਤੁਸੀਂ ਕਿੱਥੇ ਜਾਂਦੇ ਹੋ? ਇਹਨਾਂ ਨੇ ਦੱਸਿਆ ਕਿ ਅਸੀਂ ਤਾਂ ਬਲਰਾਮਪੁਰ ਘੁੰਮਣ ਜਾਂਦੇ ਹਾਂ। ਹੁਣ ਆਰਿਫ ਵੀ ਕਹਿੰਦਾ ਕਿ ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਇਹ ਸਾਰੇ ਜਾਣੇ ਇਕੱਠੇ ਹੋ ਕੇ ਬਲਰਾਮਪੁਰ ਵੱਲ ਆਉਂਦੇ ਨੇ ਤੇ ਇੱਥੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਪੈ ਜਾਂਦੇ ਨੇ। ਪੈਣ ਤੋਂ ਬਾਅਦ ਜੋ ਆਰਿਫ ਅੰਸਾਰੀ ਹੁੰਦਾ ਹੈ, ਉਹ ਮੁਸਕਾਨ ਨੂੰ ਕਹਿੰਦਾ ਕਿ ਆਪਾਂ ਵਿਆਹ ਕਰਵਾਵਾਂਗੇ, ਪਰ ਮੁਸਕਾਨ ਆਰਿਫ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ। ਇਸ ਗੱਲ ਤੋਂ ਇਹਨਾਂ ਦੀ ਲੜਾਈ ਹੋ ਜਾਂਦੀ ਹੈ। ਲੜਾਈ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਜੋ ਬਾਕੀ ਇਹਨਾਂ ਦੇ ਨਾਲ ਮੈਂਬਰ ਸੀ ਉਹ ਸੁੱਤੇ ਪਏ ਸੀ, ਤਾਂ ਗੁੱਸੇ ਦੇ ਵਿੱਚ ਜੋ ਆਰਿਫ ਹੁੰਦਾ ਹੈ ਉਹ ਚਾਕੂ ਨਾਲ ਮੁਸਕਾਨ ਦੇ ਉੱਤੇ ਵਾਰ ਕਰ ਦਿੰਦਾ। ਜਦੋਂ ਹੁਣ ਮੁਸਕਾਨ ਚੀਕ ਚਿੰਘਾੜਾ ਪਾ ਦਿੰਦੀ ਹੈ ਤਾਂ ਉਸ ਦੀ ਮਾਂ ਕੌਸ਼ਲਿਆ ਠਾਕੁਰ ਉੱਠਦੀ ਹੈ। ਮੁਖਤਿਆਰ ਅੰਸਾਰੀ ਹੁੰਦਾ ਉਹ ਵੀ ਉੱਠ ਖੜਦਾ ਗਾ। ਤੇ ਹੁਣ ਮੁਖਤਿਆਰ ਅੰਸਾਰੀ ਨੂੰ ਲੱਗ ਰਿਹਾ ਸੀ ਕਿ ਜੋ ਮੁਸਕਾਨ ਆ ਉਹ ਨਹੀਂ ਬਚੇਗੀ ਤੇ ਜੋ ਇਸ ਦੀ ਮਾਂ ਗੀ ਉਹ ਸਾਨੂੰ ਫਸਾ ਦੇਵੇਗੀ। ਤਾਂ ਕੁਹਾੜੀ ਦੇ ਨਾਲ ਜੋ ਕੌਸ਼ਲਿਆ ਠਾਕੁਰ ਹੁੰਦੀ ਆ ਉਸ ਦੇ ਸਿਰ ਉੱਤੇ ਮੁਖਤਿਆਰ ਅੰਸਾਰੀ ਵਾਰ ਕਰ ਦਿੰਦਾ ਤੇ ਉਸ ਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜੋ ਮੁਸਕਾਨ ਹੁੰਦੀ ਹੈ ਉਸ ਦੀ ਵੀ ਮੌਤ ਹੋ ਜਾਂਦੀ ਹੈ ਤੇ ਜੋ ਇਹਨਾਂ ਦਾ 6 ਸਾਲਾ ਬੇਟਾ ਹੁੰਦਾ ਮਿੰਟੂ ਠਾਕੁਰ, ਉਹ ਵੀ ਉੱਠ ਖੜਦਾ ਤੇ ਫਿਰ ਉਸ ਤੋਂ ਬਾਅਦ ਇਹ ਉਸ ਦੇ ਉੱਪਰ ਵੀ ਕੁਹਾੜੀਆਂ ਦੇ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤੇ ਫਿਰ ਇਹ ਇਹਨਾਂ ਤਿੰਨਾਂ ਦੀਆਂ ਲਾਸ਼ਾਂ ਨੂੰ ਚੱਕ ਕੇ ਦਹੇਜਬਾਰ ਦੇ ਜੰਗਲ ਦੇ ਕੋਲ ਜੋ ਖੇਤ ਹੁੰਦੇ ਆ ਉਸ ਵਿੱਚ ਸਿੱਟ ਆਉਂਦੇ ਨੇ ਤੇ ਉੱਥੋਂ ਇਹ ਫਰਾਰ ਹੋ ਜਾਂਦੇ ਆ। ਇਹਨਾਂ ਨੂੰ ਲੱਗਦਾ ਕਿ ਸਾਡੇ ਇਸ ਜੁਰਮ ਦਾ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ ਲੱਗੇਗਾ ਤੇ ਇਹ ਉੱਥੋਂ ਫਰਾਰ ਹੋ ਜਾਂਦੇ ਨੇ। ਤੇ 51 ਦਿਨਾਂ ਬਾਅਦ ਜਦੋਂ ਇਹਨਾਂ ਤਿੰਨਾਂ ਦੀਆਂ ਲਾਸ਼ਾਂ ਮਿਲਦੀਆਂ, ਉਸ ਤੋਂ ਬਾਅਦ police ਜਾਂਚ ਕਰਦੀ ਆ ਤਾਂ ਜੋ ਕੇਸ ਸੀ ਉਹ ਸ਼ੀਸ਼ੇ ਵਾਂਗੂ ਸਾਫ਼ ਹੋ ਜਾਂਦਾ ਤੇ ਮੁਖਤਿਆਰ ਅੰਸਾਰੀ ਅਤੇ ਆਰਿਫ ਅੰਸਾਰੀ ਨੂੰ police ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜੇ ਕਿਤੇ ਸੂਰਜ ਦੇਵ ਨੇ ਆਪਣੇ ਪਰਿਵਾਰ ਦੇ ਨਾਲ ਅਟੈਚਮੈਂਟ ਸਹੀ ਰੱਖੀ ਹੁੰਦੀ, ਉਹਨਾਂ ਦੇ ਨਾਲ ਆਪਣਾ ਰਾਬਤਾ ਸਹੀ ਰੱਖਿਆ ਹੁੰਦਾ, ਉਹਨਾਂ ਤੇ ਧਿਆਨ ਦਿੱਤਾ ਹੁੰਦਾ, ਤਾਂ ਸ਼ਾਇਦ ਇਹ ਕੰਮ ਨਹੀਂ ਹੋਣਾ ਸੀ। ਜਿਵੇਂ ਕਹਿੰਦੇ ਨੇ ਕਿ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਜਦੋਂ ਹੀ ਸੂਰਜ ਦੇਵ ਨੇ ਆਪਣੇ ਪਰਿਵਾਰ ਤੋਂ ਆਪਣਾ ਧਿਆਨ ਪਰੇ ਕੀਤਾ ਤਾਂ ਜੋ ਕੌਸ਼ੱਲਿਆ ਠਾਕੁਰ ਹੁੰਦੀ ਆ, ਉਹ ਮੁਖਤਿਆਰ ਅੰਸਾਰੀ ਦੇ ਕੰਟੈਕਟ ਦੇ ਵਿੱਚ ਆ ਜਾਂਦੀ ਹੈ। ਪਰ ਸ਼ਾਇਦ ਸੂਰਜ ਦੇਵ ਨੇ ਕਦੇ ਵੀ ਧਿਆਨ ਨਹੀਂ ਦਿੱਤਾ ਕਿ ਮੇਰੀ ਘਰਵਾਲੀ ਕੀ ਕਰ ਰਹੀ ਹੈ। ਉਸ ਤੋਂ ਬਾਅਦ ਆਰਫ ਅੰਸਾਰੀ ਆਉਂਦਾ, ਜੋ ਉਸ ਦੀ ਬੇਟੀ ਦੇ ਨਾਲ ਸੰਬੰਧ ਦੇ ਵਿੱਚ ਆ ਜਾਂਦਾ ਗਾ, ਤੇ ਆਖਰ ਇਹਨਾਂ ਸਾਰੀਆਂ ਗੱਲਾਂ ਦਾ ਨਤੀਜਾ ਇਹ ਨਿਕਲਦਾ ਕਿ ਤਿੰਨ ਕਤਲ ਹੋ ਜਾਂਦੇ ਨੇ, ਦੋ ਜਾਣਿਆਂ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਜੋ ਸੂਰਜ ਦੇਵ ਹੁੰਦਾ ਉਸ ਦੀ ਵੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਉਸ ਦਾ ਵੀ ਘਰ ਉੱਜੜ ਜਾਂਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।